ਸਭ ਤੋਂ ਵਧੀਆ ਸਰਕਾਰ, ਪਹਿਲੀ ਸਰਕਾਰ ਹੈ ਜਿਹਨੇ 12 ਘੰਟੇ ਦਿਨ 'ਚ ਬਿਜਲੀ ਦਿੱਤੀ ਹੈ।
ਉਹ ਤਾਂ ਗੱਲਾਂ ਹੁਣ ਬਹੁਤ ਹੋ ਗਈਆਂ, ਸਾਡੀਆਂ ਵੀ ਸੁਣ ਲਓ, ਬਹੁਤ ਹੋ ਲਈਆਂ ਹੁਣ। ਨਹੀਂ, ਬਹੁਤ ਹੋ ਲਈਆਂ, ਮੈਂ ਇੰਨੇ ਕੁ ਝੂਠ ਬਹੁਤ ਹੈ। ਨਾ ਨਾ, ਅਸੀਂ ਉਹ ਸੁਣਨ ਨਹੀਂ ਆਏ ਸੀ, ਤੁਹਾਡੀ ਵੋਟਾਂ ਨਹੀਂ, ਅਸੀਂ ਸਿਰਫ NSA ਬਾਰੇ ਸਵਾਲ ਕਰਨੇ। NSA ਬਾਰੇ ਅਸੀਂ ਨਹੀਂ ਪਿੰਡ 'ਚ ਪੰਜਾਬ 'ਚ ਵੜਨ ਦੇਣਾ।
ਉਹ ਸੈਂਟਰ ਦੇ ਉਹ ਹੈਗੇ ਸਾਡੇ
ਬਿਲਕੁਲ, ਅਸੀਂ ਕੋਈ ਅਨਪੜ੍ਹ ਨਹੀਂ ਹੈ, ਅਸੀਂ ਪੜ੍ਹੇ ਲਿਖੇ, ਸਾਨੂੰ ਪਤਾ ਵੀ ਕਿਹੜੇ ਸੈਂਟਰ ਦੇ ਹੱਕ ਹੈ। ਤੁਸੀਂ ਸਰਕਾਰ ਕਿਉਂ ਬਣਾਈ ਹੈ? ਸਾਰਾ ਕੁਝ ਸੈਂਟਰ ਕੋਲੇ ਹੈ। ਤੁਸੀਂ ਆਪਣੀ ਸਰਕਾਰ ਤੋਂ ਅਸਤੀਫਾ ਦੇ ਦਿਓ ਜੇ ਤੁਹਾਡੇ ਕੋਲ ਨਹੀਂ ਪਾਵਰ ਹੈਗੀ।
ਸਾਨੂੰ ਲੋਕਾਂ ਨੇ 92 ਸੀਟਾਂ ਦਿੱਤੀਆਂ, ਅਸੀਂ ਲੋਕਾਂ ਦੇ ਕੰਮ ਕਰਨੇ ਆ।
ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ ਸੀਟਾਂ ਲਈਆਂ, ਲੋਕਾਂ ਨਾਲ ਧੋਖਾ ਕਰਕੇ ਸੀਟ ਲਈ ਹੈ।
ਹੱਥ ਜੋੜ ਜੋੜ ਕੇ ਵੋਟਾਂ ਅਸੀਂ ਪਵਾਈਆਂ, ਅਸੀਂ ਢੋਲ ਵਜਾਏ ਤੁਹਾਡੇ ਵਾਸਤੇ। ਤੁਸੀਂ ਕੀ ਕੀਤਾ? ਕਿਹਨੂੰ 1 ਰੁਪਈਆ ਆਇਆ? bhagwant mann ਕਹਿੰਦਾ ਸੀਗਾ ਮੈਂ ਮੁਰਗੀ ਮਰੇ ਤੋਂ, ਮੈਂ ਬੱਕਰੀ ਮਰੇ ਤੋਂ ਪੈਸਾ ਦਊਂਗਾ। ਕਿਹਦੇ ਕੋਲ ਰੁਪਈਆ ਆਇਆ? ਗੱਲਾਂ ਮਾਰਦੇ ਕਮੇਟੀ ਕਰਦੇ ਹੋ ਤੁਸੀਂ। ਪਹਿਲਾਂ ਕਹਿੰਦੇ ਸੀ ਮਜੀਠੀਆ ਨਸ਼ਾ ਵੇਚਦਾ, ਹੁਣ ਕੌਣ ਨਸ਼ਾ ਵੇਚਦਾ ਏ? ਤੁਸੀਂ ਵੀ ਸੁਣੋ ਫਿਰ। ਗੋਲੀ ਵੱਜੀ, ਸਰਕਾਰ ਨੇ ਗੋਲੀ ਮਾਰੀਆਂ ਉੱਥੇ, ਕੀਤਾ ਪਰਚਾ ਤੁਸੀਂ ਖੱਟੜ ਤੇ?
ਭਾਈ, ਗੁੰਡਾਗਰਦੀ ਨਹੀਂ ਤੁਸੀਂ।
ਜਵਾਬ ਦਿਓ, ਮੈਂ ਕਹਿ ਰਿਹਾ।
MLA ਸਾਹਿਬ, ਗੁੰਡਾਗਰਦੀ ਵਾਂਗ ਨਾ ਪੇਸ਼ ਆਓ, ਜਦੋਂ ਤੁਸੀਂ ਵੋਟਾਂ ਮੰਗਣਾ ਉਵੇਂ ਪੇਸ਼ ਆਓ।
ਸਾਡਾ ਪਿੰਡਾਂ 'ਚ ਕਿਉਂ ਜਾਈਏ?
ਤੁਸੀਂ 70 ਸਾਲ ਪਹਿਲਾਂ ਜਾਗਦੇ, 70 ਸਾਲ ਪਹਿਲਾਂ ਬੋਲਦੇ। ਜੇ ਅੱਜ ਕਿਸੇ ਨੇ ਬੋਲਣਾ ਸਿਖਾਇਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਸਿਖਾਇਆ ਹੈ। ਵੀ ਜੇ ਪਿੰਡਾਂ ਚ ਆਉਂਦੇ ਆ, ਸਵਾਲ ਪੁੱਛੋ ਤਾਂ ਇਹ ਭਗਵੰਤ ਸਿੰਘ ਮਾਨ ਦੀ ਦੇਣ ਆ। ਮੈਂ ਛਾਤੀ ਠੋਕ ਕੇ ਕਹਿਣਾ, ਇਹ ਮਾਨ ਸਾਹਿਬ ਦੀ ਦੇਣ ਆ ਇਹ। ਤੁਸੀਂ ਜਜ਼ਬਾਤਾਂ ਨਾਲ ਉਹ ਕਰਦੇ ਆ ਯਾਰ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ। ਜੇ ਤੁਸੀਂ ਚਾਰ ਸਵਾਲ ਪੁੱਛੇ ਆ, MLA ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਮਾਰੋ ਫੇਰ, ਫੇਰ ਕਹੋ ਮੁਰਦਾਬਾਦ।
ਜਿਹੜੇ MLA ਸਾਹਿਬ ਹੈ, ਇਹ ਲੋਕਾਂ ਨੂੰ ਮੂਰਖ ਬਣਾ ਕੇ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ। 75 ਸਾਲ ਤਾਂ ਤੁਸੀਂ ਕਰ ਲਈ, ਬਹੁਤ ਕਰ ਲਈ।
ਉਹ ਕਹਿੰਦੇ ਨੇ NSA ਗਲਤ ਲਾਈ ਹੈ। ਜੇ NSA ਗਲਤ ਲੱਗੀ ਹੈ ਤਾਂ ਅਕਾਲੀਆਂ ਨਾਲ ਕਾਂਗਰਸ ਨੇ ਕੈਂਡੀਡੇਟ ਕਿਉਂ ਖੜਾਏ ਖਡੂਰ ਸਾਹਿਬ? ਇਹਦਾ ਵੀ ਸਵਾਲ ਜਵਾਬ ਦੋਏ। ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਦੇ ਘਰਾਂ ਜਾ ਕੇ ਆਇਆ ਉਹਨੂੰ ਬਿਠਾਉਣ ਵਾਸਤੇ, ਕਿਉਂ ਜਾ ਕੇ ਆਇਆ ਬਾਈ?
ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਲਈ ਆਪ ਵਿਧਾਇਕ ਲਗਾਤਾਰ ਪੱਬਾਂ ਭਾਰ ਨੇ, ਪਿੰਡ-ਪਿੰਡ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਉੱਥੇ ਹੀ ਬੀਤੇ ਦਿਨੀ ਜਦੋਂ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਚੰਨੀ ਚੋਣ ਪ੍ਰਚਾਰ ਕਰਨ ਦੇ ਲਈ ਇੱਕ ਪਿੰਡ ਵਿੱਚ ਜਾਂਦੇ ਨੇ ਤਾਂ ਉੱਥੇ ਸਿੱਖ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਤਿੱਖੇ ਸਵਾਲ ਕੀਤੇ ਗਏ। ਕੁਝ ਦਿਨ ਪਹਿਲਾਂ ਦੀਆਂ ਇਹ ਵੀਡੀਓ ਸਾਹਮਣੇ ਆਈਆਂ ਨੇ, ਜਿੱਥੇ ਨੌਜਵਾਨਾਂ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਜੇਲ੍ਹ 'ਚ ਸੁੱਟੇ ਨੌਜਵਾਨਾਂ ਸੰਬੰਧੀ ਸਵਾਲ ਪੁੱਛੇ ਜਾ ਰਹੇ ਨੇ। ਹੜ੍ਹ ਨਾਲ ਨੁਕਸਾਨੀ ਫਸਲ ਦਾ ਮੁਆਵਜ਼ਾ ਕਿੱਥੇ ਹੈ, ਇਹ ਵੀ ਸਵਾਲ ਪੁੱਛਿਆ ਜਾ ਰਿਹਾ ਹੈ।
ਲਓ, ਚੁੱਪ ਕਰਕੇ ਸੁਣ ਲਓ ਪਲੀਜ਼। ਤੁਸੀਂ ਬਾਅਦ ਚ ਹੋਰ ਕਰਿਓ ਕਿ ਮੈਂ ਦੱਸ ਦੂੰ। ਕਿਸਾਨੀ ਲਈ ਸਭ ਤੋਂ ਵਧੀਆ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ 12 ਘੰਟੇ ਦਿਨ 'ਚ ਬਿਜਲੀ ਦਿੱਤੀ ਹੈ। ਪਹਿਲੀ ਸਰਕਾਰ ਹੈ ਜਿਹੜੀ ਗੰਨੇ ਦੀ ਪੁਰਾਣੀ 325 ਕਰੋੜ ਦਾ ਬਕਾਇਆ ਦਿੱਤਾ। ਪਹਿਲੀ ਸਰਕਾਰ ਹੈ ਜਿਹਨੇ ਨਾਲ ਦੀ ਨਾਲ ਗੰਨੇ ਕਿਸਾਨਾਂ ਦਾ ਪੇਮੈਂਟ ਦੇ ਰਹੀ ਹੈ। ਪਹਿਲੀ ਸਰਕਾਰ ਹੈ ਜਿਹੜੀ ਆਹ ਆਪਣੇ ਕੈਨਾਲ ਦਾ ਪਾਣੀ ਦੇ ਰਹੀ ਹੈ, ਸੂਏ ਖੋਲੇ, ਸਾਰੇ ਰਜਵਾਹੇ ਟੇਲਾਂ ਤੇ ਪਾਣੀ ਪਹੁੰਚ ਗਿਆ। ਪਹਿਲੀ ਸਰਕਾਰ ਹੈ, ਇਹ ਪਹਿਲੀ ਸਰਕਾਰ ਹੈ ਜਿਹਨੇ ਨੌਜਵਾਨਾਂ ਨੂੰ 42,500 ਨੌਕਰੀਆਂ 2-2.25 ਸਾਲ ਦੇ ਅੰਦਰ ਦਿੱਤੀਆਂ। ਪਿਛਲੀਆਂ ਸਰਕਾਰਾਂ, ਮੈਂ ਦਾਅਵੇ ਨਾਲ ਕਹਿ ਸਕਦਾ ਕਿ 25 ਸਾਲਾਂ 'ਚ ਨਹੀਂ ਦਿੱਤੀਆਂ
ਇਹ ਸਾਰੇ ਝੂਠ ਦੇ ਪਲੰਦੇ। ਮੈਂ ਖੋਲਦਾ ਗੱਲਾਂ ਹੁਣ, ਬਹੁਤ ਹੋ ਗਈਆਂ ਸਾਡੀਆਂ ਵੀ ਸੁਣ ਲਓ, ਬਹੁਤ ਹੋ ਲਈਆਂ ਹੁਣ।
ਕਿਸੇ ਨੇ। ਨਾ ਮੇਰੇ ਕੰਮ ਸੁਣ ਲਓ, ਥੋੜਾ ਮਾਦਾ ਰੱਖੋ, ਸੁਣਨ ਦਾ ਮਾਦਾ ਰੱਖੋ।
ਨਹੀਂ, ਬਹੁਤ ਹੋ ਲਈਆਂ, ਮੈਂ ਇੰਨੇ ਕੁ ਝੂਠ ਬਹੁਤ ਹੈ। ਨਾ ਨਾ, ਅਸੀਂ ਉਰੇ ਸੁਣਨ ਨਹੀਂ ਆਏ ਜੀ, ਤੁਹਾਡੀਆਂ ਵੋਟਾਂ ਨਹੀਂ। ਅਸੀਂ ਸਿਰਫ ਐਨਐਸਏ ਬਾਰੇ ਸਵਾਲ ਕਰਨੇ। ਐਨਐਸਏ ਬਾਰੇ ਅਸੀਂ ਨਹੀਂ ਪਿੰਡ 'ਚ ਪੰਜਾਬ 'ਚ ਵੜਨ ਦੇਣਾ। ਅਸੀਂ ਐਨਐਸਏ ਵਾਲਿਆਂ ਨੂੰ ਅਸੀਂ ਨਹੀਂ ਪੰਜਾਬ 'ਚ ਵੜਨ ਦੇਣਾ। ਭੁੱਲਰ ਦੀ ਰਿਹਾਈ ਪਰ ਤੁਹਾਡੇ ਦੇਖੋ ਬੰਦੀ ਸਿੰਘ, ਮੈਂ ਹੁਣ ਮੇਰੀਆਂ ਸੁਣ ਲਓ ਤੁਸੀਂ, ਬਹੁਤ ਹੋਲੀਆਂ।
ਦੇਖੋ
ਦੇਖੋ, ਜਥੇਦਾਰ ਜਗਤਾਰ ਸਿੰਘ ਬਾਰੇ ਤੇ ਦਿੱਲੀ ਦਾ ਕੋਈ ਕੇਸ ਨਹੀਂ, ਉੱਥੇ ਵੀ ਦਿੱਲੀ ਦੀ ਕਮੇਟੀ ਤੁਸੀਂ ਬਿਠਾਈ ਨਹੀਂ।
ਜੇ ਤਾਂ ਪੰਜਾਬ ਦੀ ਗੱਲ ਕਰਨੀ ਹੈ ਫਿਰ ਐਨਐਸਏ।
ਇਹ ਪੰਜਾਬ ਦੀ ਗੱਲ ਹੈ। ਜਥੇਦਾਰ ਹਮਾਰਾ ਤੁਹਾਡੇ ਜ਼ਿਲ੍ਹੇ ਦਾ ਜਥੇਦਾਰ ਚਮਕੌਰ ਸਾਹਿਬ ਜ਼ਿਲ੍ਹੇ ਤੁਹਾਡੀ ਕਨਸਟੀਟੂਐਂਸੀ ਦਾ ਬੰਦਾ ਜਥੇਦਾਰ ਜਗਤਾਰ ਸਿੰਘ ਬਾਰਾ, ਹੋਰ ਪਾਸੇ ਦਾ ਵੀ ਨਹੀਂ ਹੈ ਉਹ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂਜੀ,
ਅਗਰ ਅੰਦਰ ਆਓ, ਸੈਂਟਰ ਦੇ ਉਹ ਹੈਗੇ, ਸਾਡੇ ਨਹੀਂ ਸਾਡੇ।
ਬਿਲਕੁਲ, ਅਸੀਂ ਕੋਈ ਅਨਪੜ੍ਹ ਨਹੀਂ ਹੈ, ਅਸੀਂ ਪੜ੍ਹੇ ਲਿਖੇ, ਸਾਨੂੰ ਪਤਾ ਵੀ ਕਿਹੜੇ ਸੈਂਟਰ ਦੇ ਹੱਕ ਹੈ। ਪਰ ਤੁਸੀਂ ਸਰਕਾਰ ਕਿਉਂ ਬਣਾਈ ਹੈ? ਸਾਰਾ ਕੁਝ ਸੈਂਟਰ ਕੋਲੇ ਹੈ।
ਜੇ ਤੁਸੀਂ ਪੜ੍ਹੇ,
ਤੁਸੀਂ ਆਪਣੀ ਸਰਕਾਰ ਤੋਂ ਅਸਤੀਫਾ ਦੇ ਦਿਓ ਸਜੇ ਤੁਹਾਡੇ ਕੋਲ ਨਹੀਂ ਪਾਵਰ ਹੈਗੀ।
ਕੋਈ ਨਹੀਂ, ਜਦ ਮੌਕਾ ਆਏਗਾ ਦੇ ਦਾਂਗੇ, ਦੇਵਾਂਗੇ।
ਜਾਂ ਤੁਸੀਂ ਪਹਿਲਾਂ ਕੈਪਟਨ ਨੂੰ ਕਹਿੰਦੇ ਅਸਤੀਫਾ ਦਿਓ 5 ਮਿੰਟ, ਤੁਸੀਂ ਐਮਐਸਪੀ ਦੇ ਦਿੱਤਾ ਲੋਕਾਂ ਨੂੰ।
ਸਾਨੂੰ ਲੋਕਾਂ ਨੇ 92 ਸੀਟਾਂ ਦਿੱਤੀਆਂ, ਅਸੀਂ ਲੋਕਾਂ ਦੇ ਕੰਮ ਕਰਨੇ ਆ।
ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ ਸੀਟਾਂ ਲਈਆਂ, ਲੋਕਾਂ ਨਾਲ ਧੋਖਾ ਕਰਕੇ ਸੀਟ ਲਈ ਆ।
ਅਸੀਂ ਲੋਕਾਂ ਲੋਕ ਕਹਿਣ, ਇਹ ਲੋਕ ਕਹਿਣ
ਇਹ ਲੋਕ ਤਾਂ ਖਰੀਦੇ ਬਹੁਤ।
ਅਸੀਂ ਕਹਿੰਦੇ ਮੁਰਦਾਬਾਦ, ਸਾਡੇ ਧੋਖਾ ਹੋਇਆ, ਸਾਨੂੰ ਕਹਿ ਕਹਿ ਕੇ ਅਸੀਂ ਆਪ
ਅਸੀਂ ਕਹਿੰਦੇ ਅਸੀਂ ਵੀ ਲੋਕ ਹੈ। ਇਹ ਕਿਸਾਨ ਲੀਡਰ ਹੈ ਸਾਡਾ ਬੰਦਾ, ਇਹ ਕਿਸਾਨ ਲੀਡਰ ਨਾਲ ਧੋਖਾ ਹੋਇਆ।
ਮੈਨੂੰ ਨਹੀਂ ਪਤਾ ਕਿਹੜੀ,
ਪਿੰਡ ਤੋਂ ਕਹਿ ਕੇ ਹੱਥ ਜੋੜ ਜੋੜ ਕੇ ਵੋਟਾਂ ਅਸੀਂ ਪਵਾਈਆਂ, ਅਸੀਂ ਢੋਲ ਵਜਾਏ ਤੁਹਾਡੇ ਵਾਸਤੇ। ਤੁਸੀਂ ਕੀ ਕੀਤਾ ਕਿਸਾਨਾਂ ਦੇ ਪਿੱਛੇ? ਆ ਜੀਰੀ ਤੇ ਚਾਈਨਾ ਰੋਗ ਆ ਗਿਆ ਸੀਗਾ, ਗਰਦੌਰੀਆਂ ਕਰਾਈਆਂ, ਬੁੱਗਾ ਬੈਠਾ ਨਾਲ ਕੱਲੇ ਕੱਲੇ ਪਿੰਡ ਘੁੰਮ ਘੁੰਮ ਕੇ, ਕਿਹਨੂੰ 5 ਰੁਪਏ ਦਿੱਤੇ ਦੱਸੋ?
ਮੈਂ ਵੀ ਗੱਲ ਨਹੀਂ ਸੁਣੀ।
ਪਿੱਛੇ ਰੋਪੜ ਦੇ ਕੋਲ ਆਪਣੇ ਸਾਰੇ ਹਾੜ ਆਇਆ, ਫਸਲਾਂ ਰੋੜੀਆਂ, ਕਿਹਨੂੰ 1 ਰੁਪਈਆ ਆਇਆ? bhagwant mann ਕਹਿੰਦਾ ਸੀਗਾ ਮੈਂ ਮੁਰਗੀ ਮਰੇ ਤੋਂ, ਮੈਂ ਬੱਕਰੀ ਮਰੇ ਤੋਂ ਪੈਸਾ ਦਊਂਗਾ, ਕਿਹਦੇ ਕੋਲ ਰੁਪਈਆ ਆਇਆ?
ਤੁਸੀਂ ਕਲੇਮ ਕਰੋ।
ਗੱਲਾਂ ਮਾਰਦੇ ਕਮੇਟੀ ਕਰਦੇ ਹੋ ਤੁਸੀਂ, ਹੋਰ ਗੱਲ ਕੁਝ ਨਹੀਂ ਹੈ, ਸਿਰਫ ਕਮੇਟੀ ਹੈ, ਕਮੇਟੀ ਬਿਨਾਂ ਕੁਝ ਨਹੀਂ ਹੈਗਾ।
ਅੱਛਾ, ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਿਲਕੁਲ, ਕਮੇਟੀ ਨਾਲ ਨਹੀਂ ਵੋਟਾਂ ਮਿਲਣੀਆਂ ਹੈਗੀਆਂ।
ਤੁਹਾਨੂੰ ਐਨੇ
ਕੰਮ ਕਰੋ। ਤੁਸੀਂ ਕਹਿੰਦੇ ਜੀ ਕੰਮ ਕਰਾਂਗੇ ਤਾਂ ਵੋਟ ਮੰਗਣ ਆਉਂਗੇ, ਕਿਹੜਾ ਕੰਮ ਕੀਤਾ ਦੱਸੋ ਮੈਨੂੰ?
ਮੈਂ
ਮੈਨਿੰਗ ਉਵੇਂ ਚੱਲਦੀ, ਨਸ਼ਾ ਉਵੇਂ ਚੱਲਦਾ, ਦੱਸੋ ਸਹੀ ਕਿੱਥੋਂ ਕਿਹੜਾ ਬੰਦ ਹੋਇਆ? ਪਹਿਲਾਂ ਕਹਿੰਦੇ ਸੀ ਮਜੀਠੀਆ ਨਸ਼ਾ ਵੇਚਦਾ, ਹੁਣ ਕੌਣ ਨਸ਼ਾ ਵੇਚਦਾ ਏ?
ਸੁਣਨ ਦਾ ਮੈਦਾ ਰੱਖੋ।
ਤੁਸੀਂ ਵੀ ਸੁਣੋ ਫਿਰ, ਦੱਸੋ ਹੁਣ ਕੌਣ ਵੇਚਦਾ ਨਸ਼ਾ?
ਸੁਣੋ ਪਹਿਲਾਂ, ਆ ਬੈਠੇ ਆ ਆਹ ਪਿੰਡ ਵਾਲੇ ਬੈਠੇ, ਆਰਾਮ ਨਾਲ ਸੁਣੋ।
ਪਹਿਲਾਂ ਤੁਸੀਂ ਕਹਿੰਦੇ ਸੀ ਮਜੀਠੀਆ ਵੇਚਦਾ, ਦੱਸੋ।
ਸੁਣ ਰਹੇ ਆ ਤਾਂ ਹੀ ਤੁਹਾਡਾ ਸਵਾਲ ਜਵਾਬ ਕਰਨ ਆਏ ਆ ਵੀ ਦੱਸੋ ਜਵਾਬ ਦਿਓ ਇਹਦਾ। ਸਾਡੇ ਨਾਲ ਦਿਨ ਰਾਤ ਮਾਈਨਿੰਗ ਚੱਲਦੀ ਹੈ, ਰੋਡ ਤੋੜੇ ਪਏ ਆ। ਜਿਹੜੇ ਲਾਗ ਪਿੰਡ ਦੇ ਲੋਕ ਰਹਿੰਦੇ ਨੇ ਸੜਕ ਦੇ ਨੇੜੇ, ਉਹਨਾਂ ਨੂੰ ਪੁੱਛ ਕੇ ਦੇਖੋ, ਨੀਂਦ ਨਹੀਂ ਆਉਂਦੀ ਸਾਰੀ ਰਾਤ, ਦਾੜ ਦਾੜ ਹੋਈ ਜਾਂਦੀ ਹੈ ਸਾਰੀ ਰਾਤ।
ਮੈਂ
ਕਿਹੜੀ ਤੁਸੀਂ ਗੱਲ ਕਰਦੇ ਹੋ? ਕਿਹੜਾ ਤੁਸੀਂ ਅੰਡਰ ਰੋਡ ਕਰਤਾ ਉਰੇ? ਕਿਹੜਾ ਤੁਸੀਂ ਕਹਿੰਦੇ ਸੀ ਅਸੀਂ ਬਣਾਵਾਂਗੇ ਉੱਤੇ, ਕੋਈ ਨਹੀਂ ਬਣਿਆ ਤੁਹਾਤੋਂ ਹੁਣ ਤੱਕ, ਕੁਝ ਨਹੀਂ ਹੋਇਆ ਹੈਗਾ, ਕੋਈ ਪਾਲਿਸੀ ਨਹੀਂ ਆਈ ਹੈਗੀ।
ਐਵੇਂ
ਤੁਸੀਂ ਕਹਿੰਦੇ ਸਾਨੂੰ ਟਾਈਮ ਦਿਓ, 6 ਮਹੀਨੇ ਹੋਏ ਆ ਪਾਲਿਸੀ ਬਣੂਗੀ। ਕਿਹੜੀ ਪਾਲਿਸੀ ਬਣੀ ਆ ਮੈਨੂੰ ਦੱਸੋ, ਕਿਹੜੀ ਪਾਲਿਸੀ ਬਣੀ ਆ ਤੁਹਾਡੀ?
ਯਾਰ
ਬਡਾਲੇ ਮੁੰਡਾ ਨਸ਼ਾ ਨਾਲ ਮਰਿਆ ਇੱਥੇ ਹੁਣ ਆ ਥੋੜੇ ਦਿਨ 15 ਦਿਨ ਪਹਿਲਾਂ, ਟੀਕਾ ਬਾਅਦ ਚ ਰਹਿ ਗਿਆ ਉਹਦੇ ਚਿੱਟੇ ਵਾਲਾ। ਦੱਸੋ ਕਿ ਕਿੱਥੇ ਗਿਆ?
ਤੁਸੀਂ ਸਵਾਲ ਕਰਨਾ,
ਸਵਾਲ ਇਹ ਕਰ ਰਹੇ ਜੀ ਅਸੀਂ, ਸਾਨੂੰ ਜਵਾਬ ਦਿਓ।
ਸਵਾਲ ਕਰਕੇ ਚੁੱਪ ਰਹੋ, ਮੈਂ ਲਿਖ ਦਿੰਦਾ।
ਬਿਲਕੁਲ ਬਿਲਕੁਲ।
ਦੱਸੋ ਕੀ ਕਹਿਣਾ ਇੱਕ ਇੱਕ
ਤੁਸੀਂ ਹੋਰ ਉਦਾਂ ਕਹਿੰਦੇ ਤੁਸੀਂ ਕਿਸਾਨਾਂ ਦੇ ਤੁਸੀਂ ਹੱਕ ਵਿੱਚ ਹੈ। ਕਿਸਾਨਾਂ ਨੇ ਸੰਘੂ ਜਾ ਕੇ ਬਾਰਡਰ ਤੇ ਮੋਰਚਾ ਲਾਇਆ, ਹੁਣ ਉੱਥੇ ਪੰਜਾਬ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਨੇ ਗੋਲੀਆਂ ਮਾਰੀਆਂ, ਅਥਰੂ ਗੈਸ ਦੇ ਗੋਲੇ 3500 ਗੋਲਾ ਚੱਲਿਆ। ਕਿਉਂ ਨਹੀਂ ਪੰਜਾਬ ਪੁੱਛ ਨਹੀਂ ਸਕਦਾ? ਪੰਜਾਬ ਦੀ ਫੋਰਸ ਤੇ ਖੜੀ ਹੈ, ਮੁੰਡੇ ਮਰ ਰਹੇ ਨੇ, ਸਿਰ ਤੇ ਵੱਜਿਆ ਕਿਸੇ ਦੇ ਅੱਖਾਂ ਚਲੇ ਗਈਆਂ, ਕਿਸੇ ਦੀ ਮੌਤ ਹੋ ਗਈ ਉੱਥੇ, ਪੁੱਛਿਆ ਕਿਸੇ ਨੇ? ਲੱਤਾਂ ਬਾਹਾਂ ਤੋੜਤੀਆਂ ਉੱਥੇ ਕਿਸਾਨਾਂ ਦੀ, ਸ਼ੁਭਕਰਨ ਦੀ ਮੌਤ ਹੋ ਗਈ, ਪੁੱਛਿਆ ਕਿਸੇ ਨੇ ਕਿਵੇਂ ਆਈ ਪੰਜਾਬ 'ਚ? ਤੁਸੀਂ ਗੱਲਾਂ ਨਾਲ ਨਾ ਕੰਮ ਕਰੋ, ਕੰਮ ਤੁਸੀਂ ਇਹ ਕੰਮ ਕਰਾਂਗੇ ਫਿਰ ਆਵਾਂਗੇ ਵੋਟ ਲੈਣ। ਦੱਸੋ ਕਿਹੜਾ ਕੰਮ ਕਰਿਆ ਤੁਸੀਂ?
ਕਿੰਨੇ
MLA ਸਾਹਿਬ ਦੰਦ ਕੱਢ ਰਹੇ, ਦੇਖ ਲਓ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਲੈਕਚਰ ਦੇਣਾ ਕਿ ਤੁਸੀਂ ਸਵਾਲ ਪੁੱਛਣੇ ਆ?
ਸਵਾਲ ਇਹ ਨੇ ਸਾਡੇ, ਜਵਾਬ ਦਿਓ ਇਹਨਾਂ ਦੇ।
ਇੱਕ ਮਿੰਟ, ਪ੍ਰੈਸ ਵਾਲੇ ਮੇਰੇ, ਇੱਕ ਮਿੰਟ,
ਦੱਸੋ ਦੱਸੋ ਮੈਨੂੰ ਪਾਲਿਸੀ ਦੱਸੋ, ਦੱਸੋ ਨਸ਼ੇ ਤੇ ਕਿਹੜੀ ਪਾਲਿਸੀ ਬਣੀ, ਦੱਸੋ ਦੱਸੋ ਕਿਹੜੀ ਪਾਲਿਸੀ ਬਣੀ ਮਾਈਨਿੰਗ ਤੇ, ਦੱਸੋ।
ਇੱਕ ਮਿੰਟ ਬਾਈ ਜੀ, ਤੁਸੀਂ ਪ੍ਰੈਸ ਦੇ ਵੀਰ ਹੋ, ਇਹਨਾਂ ਨੂੰ ਕਹੋ ਸਵਾਲ ਕਰਨ, ਫਿਰ ਚੁੱਪ ਰਹਿਣ, ਫਿਰ ਮੈਂ ਜਵਾਬ ਦਊਂ।
ਆਹ ਸਵਾਲ ਇਹ ਕੀਤੇ ਨੇ, ਮੈਨੂੰ ਦੋ ਵਾਰ ਜਵਾਬ ਦੇ ਦਿਓ। ਸ਼ੁਭਕਰਨ ਨੂੰ ਪੰਜਾਬ ਚੋਂ ਚੱਕ ਲਿਆ ਆ ਕੇ ਗੋਲੀਆਂ ਮਾਰਤੀਆਂ, ਜਵਾਬ ਦਿਓ ਉਹਦਾ ਕਿਹਤੇ ਪਰਚਾ ਹੋਇਆ? ਉਹ ਜਦੋਂ ਬਰਗਾੜੀ ਕਾਂਡ ਹੋਇਆ ਤੁਹਾਡੀ ਸਰਕਾਰ ਕਹਿੰਦੀ ਸੀ ਉੱਤੇ ਸੀਐਮ ਤੇ ਪਰਚਾ ਕਰੋ ਸੁਖਬੀਰ ਬਾਦਲ ਤੇ, ਹੁਣ ਕਿਹਤੇ ਪਰਚਾ ਹੁੰਦਾ ਜੀ? ਖੱਟੜ ਤੇ ਪਰਚਾ ਕੀਤਾ ਤੁਸੀਂ? ਗੋਲੀ ਵੱਜੀ, ਸਰਕਾਰ ਨੇ ਗੋਲੀ ਮਾਰੀਆਂ ਉੱਥੇ, ਕੀਤਾ ਪਰਚਾ ਤੁਸੀਂ ਖੱਟੜ ਤੇ? ਦੱਸ ਦਿਓ। ਲੈਕਚਰ ਨਹੀਂ, ਜਵਾਬ ਦਿਓ। ਜਵਾਬ ਮੰਗ ਰਿਹਾ ਤੁਹਾਤੋਂ ਮੈਂ। ਜਵਾਬ ਮੈਂ ਤਾਂ ਕਹਿ ਰਿਹਾ, ਜਵਾਬ ਦਿਓ, ਜਵਾਬ ਦਿਓ, ਮੈਂ ਕਹਿ ਰਿਹਾ। ਬਾਤ ਸੁਣੋ,
MLA ਸਾਹਿਬ ਗੁੰਡਾਗਰਦੀ ਵਾਂਗ ਨਾ ਪੇਸ਼ ਆਓ, ਜੇ ਤੁਸੀਂ ਵੋਟਾਂ ਮੰਗਣਾ ਉਵੇਂ ਪੇਸ਼ ਆਓ। ਤੁਸੀਂ ਵੋਟਾਂ ਮੰਗਣਾ, ਗੁੰਡਾਗਰਦੀ ਕਰਨ ਆਏ ਹੋ ਇੱਥੇ।
ਦਿਓ ਜੀ ਜਵਾਬ, ਜਵਾਬ ਦਿਓ ਵੀ ਉਹ
ਇਹ ਤਾਂ ਗੁੰਡਾਗਰਦੀ ਕਰਦੇ, ਬਾਹਰਲੇ ਪਿੰਡ ਤੋਂ ਆਏ ਆ, ਸਾਰੇ ਪਿੰਡ ਤੋਂ ਸਾਡੇ ਪਿੰਡ ਦੀ ਆ ਕੇ ਕਿਉਂ ਇਹ ਹਾਲਤ ਖਰਾਬ ਕਰ ਰਹੇ? ਜਿਹੜਾ ਬੰਦੇ ਡਾਕਟਰ ਸਾਹਿਬ ਜਵਾਬ ਕੋਈ ਹੱਕ ਨਹੀਂ ਇੱਥੇ ਆਉਣ ਦਾ।
ਬਾਹਰ ਦੇ ਸਾਹਮਣੇ ਵੋਟਾਂ ਪਾਈਆਂ ਅਸੀਂ ਕੋਈ ਬਾਹਰ ਤੋਂ ਨਹੀਂ, ਇੰਗਲੈਂਡ ਤੋਂ ਨਹੀਂ ਆਏ, ਅਸੀਂ ਪੰਜਾਬ ਦੇ ਆ, ਪੰਜਾਬ ਦੇ।
ਸਾਡੇ ਪਿੰਡ ਦਾ ਜਾ ਕੇ ਉਹ ਗੱਲ ਉੱਥੇ ਕਰ ਜਾ ਕੇ, ਉਹ ਗੱਲ ਉੱਥੇ ਕਰ ਜਾ ਕੇ।
ਉਹਦੇ ਹੀ ਗੱਲ ਹੋਣੀ ਹੈ। ਆ ਬਡਾਲੇ ਪਿੰਡ ਤੁਹਾਡੇ ਹਲਕੇ 'ਚ ਹੈ, ਬਾਹਰ ਤੋਂ ਨਹੀਂ ਹੈਗਾ ਉਰੇ ਕੋਈ।
ਸਾਡੇ ਪਿੰਡ ਦੇ ਵਿੱਚ ਕੋਈ ਨਹੀਂ ਹੈ।
ਕੋਈ ਸੁਣਾਓ, ਆ ਪ੍ਰਧਾਨਗੀ ਦਾ ਨਾ ਚਾਰ ਗੱਲ ਕਰੋ, ਫੇ ਸੁਣੋ, ਸੁਣਾਓ।
ਜਵਾਬ ਤਾਂ ਦਿੰਦੇ ਨਹੀਂ ਆ।
ਜਵਾਬ ਲਓ।
ਬਰਦਾਸ਼ਤ ਨਹੀਂ ਕਰਦਾ ਮੈਂ।
ਸਵਾਲ ਤਾਂ ਪੁੱਛ ਰਹੇ 40 ਜਵਾਬ।
ਅਸੀਂ ਬਿਲਕੁਲ ਨਹੀਂ ਕਰਾਂਗੇ ਬਾਹਰ ਦੇ ਬੰਦੇ ਨੂੰ ਬਰਦਾਸ਼ਤ।
ਮੈਂ ਰੱਖਤਾ ਨਾ।
ਜਿਵੇਂ ਹੀ ਨੌਜਵਾਨ ਵਿਧਾਇਕ ਨੂੰ ਸਵਾਲ ਪੁੱਛਦੇ ਨੇ ਤਾਂ ਇਸ ਦੌਰਾਨ ਵਿਧਾਇਕ ਵੀ ਤਿੱਖੇ ਤੇਵਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਉਹਨਾਂ ਦੇ ਸਮਰਥਕ ਵੀ ਸਵਾਲ ਪੁੱਛਣ ਵਾਲੇ ਨੌਜਵਾਨਾਂ ਦੇ ਗਲ ਪੈਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੂੰ ਵੀ ਸਵਾਲ ਪੁੱਛ ਰਹੇ ਨੇ ਕਿ 70 ਸਾਲ ਪਹਿਲਾਂ ਉਹ ਕਿਉਂ ਨਹੀਂ ਬੋਲੇ, ਇਸੇ ਤਰੀਕੇ ਦੇ ਨਾਲ ਪਹਿਲਾਂ ਵਾਲੇ ਲੀਡਰਾਂ ਨੂੰ ਸਵਾਲ ਕਿਉਂ ਨਹੀਂ ਪੁੱਛੇ ਗਏ।
ਪਿੰਡ ਵਾਲੇ ਬੈਠੋ ਰੇ, ਸਾਰੇ ਪਿੰਡ ਵਾਲੇ ਬੈਠੋ ਰੇ, ਪਿੰਡ ਵਾਲੇ ਉਰੀ ਬੈਠੋ, ਪਿੰਡ ਵਾਲੇ ਵੀਰ ਬੈਠੋ ਰੇ, ਪਿੰਡ ਵਾਲੇ ਬੇਨਤੀ ਆ।
ਅਸੀਂ ਬਾਹਰ ਦੇ ਪਿੰਡਾਂ ਦੀ ਗਾਰੰਟੀ ਕਰਾਂਗੇ।
ਆ ਮੁਰਦਾਬਾਦ ਮੁਰਦਾਬਾਦ ਕੀ ਹੁੰਦਾ ਹੈ ਮੁਰਦਾਬਾਦ?
35 ਲੱਖ ਰੁਪਇਆ
ਸਾਡਾ ਪਿੰਡਾਂ 'ਚ ਕਿਉਂ ਜਾਈਏ?
ਰਵਿੰਦਰ ਵੀਰ ਬੈਠ ਤਾਂ ਜਾ, ਬੈਠ ਤਾਂ ਜਾ।
ਸਾਡੇ ਪਿੰਡ 35 ਲੱਖ ਰੁਪਇਆ ਜੀ, ਸਾਡੇ ਪਿੰਡ ਦਾ ਖੁਦ ਭਾਈ ਜੀ, ਸਾਡੇ ਪਿੰਡ ਦਾ ਖੁਦ ਉਹਦਾ ਸਟੇਡੀਅਮ ਨਹੀਂ ਆਇਆ। MLA ਸਾਹਿਬ ਨੇ ਸਾਡੇ ਪਿੰਡ ਸਟੇਡੀਅਮ ਬਣਾਇਆ, ਸਾਡੇ ਪਿੰਡ ਦਿੱਤਾ 10 ਲੱਖ ਟੋਬੇ ਨੂੰ ਦਿੱਤਾ। ਅਸੀਂ ਕਹਿੰਦੇ ਭਾਈ ਜੀ, ਭਾਈ ਤੁਸੀਂ ਬੈਠੋ ਨਾ ਯਾਰ, ਅਸੀਂ ਇੱਕ ਗੱਲ ਕਰਨੀ ਰਵਿੰਦਰ ਭਾਈ ਜੀ, ਮੈਂ ਮੇਰੀ ਗੱਲ ਭਾਈ ਜੀ,
ਚਿੱਟੇ ਤੋਂ ਲੁੱਟ ਕੇ ਸਰਕਾਰ ਚੱਲਦੀ ਏ, ਉਹ ਚਿੱਟੇ ਤੋਂ ਪੈਸਾ ਵੱਟ ਵੱਟ ਕੇ ਸਰਕਾਰ ਚੱਲਦੀ ਏ, ਇਹ ਮਾਈਨਿੰਗ 'ਚ ਪੈਸਾ ਵੱਟ ਵੱਟ ਕੇ ਸਰਕਾਰ ਚੱਲਦੀ ਏ,
ਪਿੰਡ ਦੇ ਜਿਹੜੇ ਚਿੱਟਾ ਵੇਚਦੇ ਤੇ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਹੁਣ ਗੱਲ ਤਾਂ ਸੁਣ ਲੈ।
ਇੱਕ ਜਿਹੜਾ ਕੰਮ ਕਰਦਾ ਗਲਤੀ ਹੁੰਦੀ ਆ, ਹੋਗੀ ਹੋਗੀ ਕੋਈ, ਪਰ ਇਹ ਨਹੀਂ ਹੈਗਾ। ਅੱਜ ਵੀ ਅਸੀਂ ਪਿੰਡਾਂ 'ਚ ਖੜੇ ਆ, ਪਿੰਡਾਂ 'ਚ ਜਾ ਕੇ ਆਉਂਦੇ ਆ ਮੇਰੇ ਵੀਰੋ। ਇਹ ਕੋਈ ਪਹਿਲਾ ਪਿੰਡ ਨਹੀਂ, ਵਿੱਚ ਨਾ ਬੋਲੋ ਯਾਰ, ਪਹਿਲਾ ਪਿੰਡ ਨਹੀਂ ਸਾਡਾ ਇਹ। ਅਸੀਂ ਪਤਾ ਨਹੀਂ 200 ਤੋਂ ਪਲੱਸ ਪਿੰਡ ਕੱਢ ਚੁੱਕੇ ਆ। ਹਰ ਰੋਜ਼ ਲੋਕਾਂ ਦੇ ਜਾਂਦੇ ਆ। ਜੇ ਅਸੀਂ ਕੰਮ ਕਰੇ ਆ, ਕੰਮ ਲੈ ਕੇ ਜਾ ਰਹੇ ਆ ਅਸੀਂ ਪਿੰਡਾਂ 'ਚ। ਅਸੀਂ ਕਹਿੰਦੇ ਆ ਕੁਝ ਗੱਲਾਂ ਹੋਣਗੀਆਂ, ਅਸੀਂ ਸੁਧਾਰਾਂਗੇ। ਅਸੀਂ ਕਿਤੇ ਵੀ ਨਹੀਂ ਕਿਹਾ ਵੀ 16 ਕਲਾਂ ਸੰਪੂਰਨ ਹੋ ਗਏ। ਅਸੀਂ 16 ਕਲਾਂ ਸੰਪੂਰਨ ਨਹੀਂ ਹੋਏ। ਅਸੀਂ ਕੋਈ 16 ਕਲਾਂ ਸੰਪੂਰਨ ਨਹੀਂ ਹੋਏ। ਸਾਡੀ ਪਾਰਟੀ 'ਚ ਬਹੁਤ ਕੁਝ ਸਿੱਖ ਰਹੇ ਆ, ਨਵੇਂ ਆ। ਇੱਕ ਮਿੰਟ ਜੀ, ਬਸ ਇੱਕ ਮਿੰਟ। ਨਵੇਂ ਆ, ਜਜ਼ਬਾਤੀ ਵੀ ਆ, ਪਰ ਹਾਂ ਇਹੀ ਹਿਸਾਬ ਕਿਤਾਬ, ਜੇ ਤੁਸੀਂ 70 ਸਾਲ ਪਹਿਲਾਂ ਹੈਕਣਾ ਮੰਗਿਆ ਹੁੰਦਾ ਤਾਂ ਸਾਡੀ ਪੰਜਾਬ ਦਾ, ਸਾਡੀ ਸਿੱਖ ਕੌਮ ਦਾ ਅੱਜ ਬੇੜਾ ਗਰਕ ਨਾ ਹੁੰਦਾ। ਤੁਸੀਂ 70 ਸਾਲ ਪਹਿਲਾਂ ਜਾਗਦੇ, 70 ਸਾਲ ਪਹਿਲਾਂ ਬੋਲਦੇ।
ਜੇ ਅੱਜ ਕਿਸੇ ਨੇ ਬੋਲਣਾ ਸਿਖਾਇਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਸਿਖਾਇਆ ਏ। ਅੱਜ ਜੇ ਗੁਰੂ ਕਿਹਾ ਨਾ ਵੀ ਜੇ ਪਿੰਡਾਂ ਚ ਆਉਂਦੇ ਆ ਸਵਾਲ ਪੁੱਛੋ, ਤਾਂ ਇਹ ਭਗਵੰਤ ਸਿੰਘ ਮਾਨ ਦੀ ਦੇਣ ਆ। ਮੈਂ ਛਾਤੀ ਠੋਕ ਕੇ ਕਹਿਣਾ, ਇਹ ਮਾਨ ਸਾਹਿਬ ਦੀ ਦੇਣ ਆ ਇਹ। ਮੈਂ ਮੰਨਦਾ ਵੀ ਹਾਂ, ਪਿੰਡ 'ਚੋਂ ਸਵਾਲ ਕਰੋ, ਤੁਹਾਡਾ ਹੱਕ ਬਣਦਾ ਏ, ਪਰ ਇਹ ਨਹੀਂ ਹੈਗਾ ਤੁਸੀਂ ਜਜ਼ਬਾਤਾਂ ਨਾਲ ਉਹ ਕਰਦੇ ਆ ਯਾਰ, ਜਿੰਦਾਬਾਦ ਮੁਰਦਾਬਾਦ, ਜਿੰਦਾਬਾਦ ਮੁਰਦਾਬਾਦ। ਜੇ ਤੁਸੀਂ ਚਾਰ ਸਵਾਲ ਪੁੱਛੇ ਆ, MLA ਸਾਹਿਬ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਮਾਰੋ ਫੇਰ ਕਹੋ ਮੁਰਦਾਬਾਦ। MLA ਸਾਹਿਬ ਖੜੇ ਆ ਉਰੇ, ਨੱਠੇ ਨਹੀਂ ਹੈਗੇ, ਵਿੱਚ ਬੈਠੇ ਆ ਤੁਹਾਡੇ। ਮੈਂ ਇੰਨਾ ਕਹਿੰਦਾ ਆ, ਖਿਮਾ ਦਾ ਜਾਚਕ ਆ, ਗਲਤ ਵੀ ਬੋਲ ਹੋਏਗਾ ਪਰ ਮੈਂ bhagwant mann ਦੀ, ਆਮ ਆਦਮੀ ਪਾਰਟੀ ਦੀ ਸੋਚ ਨਾਲ ਪਹਿਲੇ ਦਿਨ ਤੋਂ ਤਾਂ ਅੱਜ ਵੀ ਆ। ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ MLA ਸਾਹਿਬ ਹੈ, ਇਹ ਲੋਕਾਂ ਨੂੰ ਮੂਰਖ ਬਣਾ ਕੇ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ। 75 ਸਾਲ ਤੋਂ ਤੁਸੀਂ ਕਰ ਲਈ, ਬਹੁਤ ਕਰ ਲਈ, ਕਿਉਂਕਿ ਤੁਸੀਂ ਹੋਰ ਚੀਜ਼ਾਂ ਖਾਣੇ ਖਾਈ ਚਲੋ, ਸਾਡੀ ਇੱਥੇ
ਬਾਈ ਜੀ ਦੇਖੋ, ਬਾਈ ਜੀ, ਮੇਰੀ ਸੁਣੋ ਗੱਲ। ਤੁਸੀਂ ਪਹਿਲਾਂ ਅਕਾਲੀਆਂ ਤੇ ਕਾਂਗਰਸ ਤੇ ਲੈ ਲਓ ਹਿਸਾਬ ਕਿਤਾਬ, ਅਕਾਲੀ ਕਾਂਗਰਸ ਤੇ ਲਓ। ਉਹ ਕਹਿੰਦੇ ਨੇ ਐਨਐਸਏ ਗਲਤ ਲਾਈ ਹੈ। ਜੇ ਐਨਐਸਏ ਗਲਤ ਲੱਗੀ ਹੈ ਤਾਂ ਅਕਾਲੀਆਂ ਨਾਲ ਕਾਂਗਰਸ ਨਾਲ ਕੈਂਡੀਡੇਟ ਕਿਉਂ ਖੜਾਏ ਖਡੂਰ ਸਾਹਿਬ? ਇਹਦਾ ਵੀ ਸਵਾਲ ਜਵਾਬ ਦਿਓ। ਵਿਰਸਾ ਸੀ ਵਲਟੋਹਾ ਅੰਮ੍ਰਿਤਪਾਲ ਦੇ ਘਰਾਂ ਜਾ ਕੇ ਆਇਆ ਉਹਨੂੰ ਬਿਠਾਉਣ ਵਾਸਤੇ, ਕਿਉਂ ਜਾ ਕੇ ਆਇਆ ਬਾਈ? ਜਦੋਂ
ਬੀਜੇਪੀ ਦਾ ਸਮਝੌਤਾ ਸੀ, ਉਦੋਂ ਕਿਉਂ ਨਹੀਂ ਬੋਲੇ?
ਉਹਨੂੰ ਕੀ ਨਹੀਂ ਪੁੱਛਿਆ ਤੁਸੀਂ?
ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਸੀ, ਉਦੋਂ ਕਿਉਂ ਨਹੀਂ ਤੁਸੀਂ ਬੋਲੇ ਵੀਰ ਜੀ?
ਆ ਬਾਈ ਅਕਾਲੀ ਦਲ ਦਾ ਦੂਤ ਆ ਇਹ ਬਾਈ, ਅਕਾਲੀ ਦਲ ਨਾਲ ਸ਼ੁਰੂ ਤੇ ਹੁਣ ਇੱਧਰ ਹੋ ਗਿਆ।
ਬੀਜੇਪੀ ਦਾ ਸਮਝੌਤਾ ਸੀ ਵੀਰ ਜੀ।
ਬੱਬੀ ਬਾਦਲ ਦਾ ਪੀਏ ਤੂੰ, ਇਹ ਬੱਬੀ ਬਾਦਲ ਦਾ ਪੀਏ, ਇਹ ਆ ਬੱਬੀ ਬਾਦਲ ਦਾ ਪੀਏ ਰਿਹਾ।
ਤੁਸੀਂ ਉਦੋਂ ਕਿਉਂ ਨਹੀਂ ਬੋਲੇ ਵੀਰੇ? ਉਦੋਂ ਕਿਉਂ ਨਹੀਂ ਬੋਲੇ? ਉਦੋਂ ਕਿਉਂ ਨਹੀਂ?
ਜਿੰਦਾਬਾਦ ਜਿੰਦਾਬਾਦ।
ਦੱਸਦੀ ਕਿ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ ਸੀ। ਇੱਕ ਦੂਜੇ ਨੂੰ ਸਵਾਲ ਪੁੱਛੇ ਜਾ ਰਹੇ ਸੀ, ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਸਮਰਥਕ ਵੀ ਇਹਨਾਂ ਸਵਾਲ ਪੁੱਛਣ ਵਾਲੇ ਨੌਜਵਾਨਾਂ ਦੇ ਨਾਲ ਬਹਿਸਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਭਾਰੀ ਮੁਸ਼ੱਕਤ ਦੇ ਨਾਲ ਮਾਹੌਲ ਨੂੰ ਸ਼ਾਂਤ ਕੀਤਾ ਗਿਆ। Bureau report, Punjabi Lok channel.